ਉਹਨਾਂ ਤੋਂ ਬਾਅਦ ਸਤਿਗੁਰੂ ਗਰੀਬਦਾਸ ਜੀ ਮਹਾਰਾਜ ਆਏ ਸੇਵਾ ਤੇ। ਉਹਨਾਂ ਨੇ ਸਾਧ ਸੰਗਤ ਜੀ ਸੱਤ ਮੰਜ਼ਿਲਾ ਮੰਦਰ ਤਿਆਰ ਕਰਕੇ ਬਾਬੂ ਕਾਂਸ਼ੀ ਰਾਮ ਜੀ ਦੇ ਗ੍ਰਹਿ ਕਰ ਕਮਲਾਂ ਦੇ ਨਾਲ ਸੱਤ ਫੁੱਟ ਦਾ ਉਸਦੇ ਉੱਤੇ ਸੋਨੇ ਦਾ ਕਲਸ਼ ਚੜਾਇਆ। ਉਹਨਾਂ ਤੋਂ ਬਾਅਦ ਸਾਧ ਸੰਗਤ ਜੀ ਮੌਜੂਦਾ ਸਰਕਾਰ ਨਿਮਰਤਾ ਦੇ ਸਾਗਰ ਦਿਆਲੂ ਕਿਰਪਾਲੂ ਪੂਜਯ ਗੁਰਦੇਵ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਗੁਰਗੱਦੀ ਤੇ ਬਿਰਾਜਮਾਨ ਹੋਏ। ਸਾਧ ਸੰਗਤ ਜੀ, ਜਿਨ੍ਹਾਂ ਦੇ ਵਜ਼ੀਰ ਇੱਕ ਸੌ ਅੱਠ Sant Ramanad Ji ਮਹਾਰਾਜ, ਜੋ ਪੰਜਾਬ ਦੀ ਧਰਤੀ ਨਹੀਂ, ਦੇਸ਼ ਦੀ ਧਰਤੀ ਨਹੀਂ, ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਜਿਨ੍ਹਾਂ ਨੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਉਸ ਮਿਸ਼ਨ ਨੂੰ ਲੈ ਕੇ ਅੱਗੇ ਗਏ, ਪਿੰਡ ਪਿੰਡ ਜਾ ਕੇ ਸਾਧ ਸੰਗਤ ਜੀ ਹਰ ਦੇ ਨਿਸ਼ਾਨ ਚਲਾਏ ਤੇ ਗੁਰੂ ਰਵਿਦਾਸ ਮਹਾਰਾਜ ਦੀ ਮਹਿਮਾ ਕੀਤੀ। ਸਾਧ ਸੰਗਤ ਜੀ, ਜਿਸ ਵੇਲੇ ਸਤਿਗੁਰੂ ਰਾਮਾਨੰਦ ਜੀ ਮਹਾਰਾਜ ਜੀ ਨੇ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਡੇਰੇ ਦੇ ਵਿੱਚ ਵੀ ਸੋਨੇ ਦੀ ਪਾਲਕੀ ਬਣ ਗਈ ਤੇ ਪਾਵਨ ਸਥਾਨ ਸ਼੍ਰੀ ਗੋਵਰਧਨਪੁਰ ਵਿਖੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਤੇ ਵੀ ਸੋਨੇ ਦੀ ਪਾਲਕੀ ਚਲ ਗਈ। ਹੁਣ ਮਹਾਰਾਜ ਜੀ ਇੱਕ ਸੁਪਨਾ ਹੈ ਕਿ ਆਪਾਂ ਉਸ ਮੰਦਰ ਨੂੰ, ਉਸ ਗੁੰਮਟ ਨੂੰ ਸੋਨੇ ਦੇ ਵਿੱਚ ਬੰਨ੍ਹਣਾ ਹੈ। ਸਾਧ ਸੰਗਤ ਜੀ, ਜਿਸ ਵੇਲੇ ਇਹ ਗੱਲ ਹੋਈ ਤੇ ਸੰਤਾਂ ਮਹਾਂਪੁਰਸ਼ਾਂ ਨੇ ਇੱਕ ਰਚਨਾ ਸਟੇਜਾਂ ਦੇ ਉੱਤੇ ਬੋਲਣੀ ਸ਼ੁਰੂ ਕੀਤੀ, ਚਲੋ ਬਨਾਰਸ ਸਾਧ ਸੰਗਤ ਜੀ, ਇੱਕ ਇਤਿਹਾਸ ਬਣਾਉਣਾ ਹੈ, ਗੁਰੂ ਰਵਿਦਾਸ ਦਾ ਮੰਦਰ ਨੂੰ ਸੋਨੇ ਵਿੱਚ ਜੜਾਉਣਾ ਹੈ। ਕਤਰਾ ਕਤਰਾ ਜੋੜ ਕੇ ਜਿੱਦਾਂ ਇੱਕ ਸਮੁੰਦਰ ਭਰ ਜਾਂਦਾ, ਪੱਤੀ ਪੱਤੀ ਜੋੜ ਕੇ ਇੱਕ ਸੋਨੇ ਦਾ ਮੰਦਰ ਬਣ ਜਾਂਦਾ। ਵਾਂਗ ਤਾਰਿਆਂ ਉਸ ਧਰਤੀ ਨੂੰ ਚੰਦ ਵਾਂਗੂ ਚਮਕਾਉਣਾ ਹੈ। ਚਲੋ ਬਨਾਰਸ ਸਾਧ ਸੰਗਤ ਜੀ, ਇੱਕ ਇਤਿਹਾਸ ਰਚਾਉਣਾ ਹੈ। ਜਿਸ ਵੇਲੇ ਸੰਗਤਾਂ ਨੇ ਇਹ ਗੱਲ ਸੁਣੀ ਤਾਂ ਸਾਧ ਸੰਗਤ ਜੀ ਵਿਦੇਸ਼ਾਂ ਦੇ ਵਿੱਚੋਂ, ਪੰਜਾਬ ਦੇ ਵਿੱਚੋਂ, ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚੋਂ ਸਾਧ ਸੰਗਤ ਜੀ ਉਹ ਸੰਗਤਾਂ ਨੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਸੋਨਾ ਮਾਇਆ ਢੇਰੀ ਕਰ ਦਿੱਤੀ। ਇਹ ਗੱਲ ਕਰਦੇ ਕਰਦੇ ਜਿੱਦਾਂ ਬਾਹਰਲੇ ਕੰਟਰੀਆਂ 'ਚ ਹੁੰਦੇ ਹੋਏ ਸੰਤ ਮਹਾਰਾਜ ਜੀ ਨਿਰੰਜਨ ਦਾਸ ਜੀ, ਸੰਤ ਮਹਾਰਾਜ ਰਾਮਾਨੰਦ ਜੀ ਬਿਆਨਾ ਦੀ ਧਰਤੀ ਤੇ ਗਏ, ਆਸਟ੍ਰੇਲੀਆ। ਉੱਥੇ ਈਰਖਾਵਾਦੀ ਲੋਕਾਂ ਦੇ ਕੋਲ ਇਹ ਗੱਲ ਸਹਿਣ ਨਾ ਹੋਈ, ਉਹਨਾਂ ਤੇ ਗੋਲੀਆਂ ਦੇ ਨਾਲ ਹਮਲਾ ਕਰ ਦਿੱਤਾ। ਸਾਧ ਸੰਗਤ ਜੀ, ਪੱਚੀ ਚੌਵੀ ਰਾਤ ਨੂੰ ਹਮਲਾ ਕੀਤਾ, ਪੱਚੀ ਨੂੰ ਸਤਿਗੁਰੂ ਰਾਮਾਨੰਦ ਜੀ ਮਹਾਰਾਜ ਸ਼ਹੀਦੀ ਦਾ ਜਾਮ ਪੀ ਗਏ ਤੇ ਸੰਤ ਨਿਰੰਜਨ ਦਾਸ ਮਹਾਰਾਜ ਜੀ ਜ਼ਖਮੀ ਹੋ ਗਏ। ਸਾਧ ਸੰਗਤ ਜੀ, ਇਹ ਗੱਲ ਪੂਰੀ ਦੁਨੀਆ ਦੇ ਉੱਤੇ ਰਵਿਦਾਸੀਆ ਧਰਮ ਲਈ ਬਹੁਤ ਦੁਖਦਾਈ ਹੋਈ।